ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ, ਤੇ ਇਹ ਮੌੜ ਮੰਡੀ ਦੇ ਕੋਲੇ ਹੈ ਪਿੰਡ maiser khana, ਜਿੱਥੇ ਆਪਣਾ ਇਹ ਕੱਪੜੇ ਦਾ ਸ਼ੋਰੂਮ ਹੈ Manjinder cloth house. ਬਹੁਤ ਹੀ ਵਧੀਆ ਸਸਤਾ ਕੱਪੜਾ ਤੇ ਵਧੀਆ ਕੁਆਲਿਟੀ ਦਾ ਕੱਪੜਾ। ਗਰਮੀਆਂ ਆ ਗਈਆਂ, ਗਰਮੀਆਂ ਦੇ ਬਹੁਤ ਹੀ ਵਧੀਆ ਆਰਟੀਕਲ ਹੁਣ ਆਪਣੇ ਕੋਲੇ ਆਏ ਪਏ ਹੈ। ਤੇ ਇੱਕ ਵੀਰ ਜੀ ਮੰਗ ਸੀ ਲੋਕਾਂ ਦੀ, ਆਪਣੇ ਕਸਟਮਰਾਂ ਦੀ ਵੀ ਸਾਨੂੰ ਕਢਾਈ ਵਾਲੇ ਪਲੇਨ ਕੱਪੜਾ ਤੇ ਇਹ ਇਹ ਮੰਗਵਾਓ। ਇਹ ਆਪਾਂ ਹੁਣ ਪਲੇਨ ਕੱਪੜਾ ਲੈ ਕੇ ਆਏ ਆ ਵੀਰ ਜੀ, ਜਾਮ, ਮਸਲੀਨ ਕਾਟਨ, ਫਿਓਨਾ। ਆਪਣੇ ਕੋਲੇ ਬਹੁਤ ਵਧੀਆ ਆਰਟੀਕਲ ਆਇਆ, ਮਤਲਬ ਪਲੇਨ। ਇੱਕ ਵੀਰ ਜੀ ਆਪਾਂ ਤੁਹਾਨੂੰ ਸਾਰਿਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਪਹਿਲੀ ਗੱਲ ਤਾਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਕੱਪੜੇ ਦਾ ਪਤਾ ਲੱਗ ਜਾਂਦਾ ਸਾਰੇ ਜਦੋਂ ਸਾਰੀ ਵੀਡੀਓ ਆਪਾਂ ਦੇਖੀਏ ਵੀ ਕੀ ਰੇਟ ਹੈ, ਕੀ ਕੁਆਲਿਟੀ ਹੈ, ਕੀ ਗੱਲਬਾਤ ਹੈ। ਆਪਾਂ ਉਹ ਤਾਂ ਹੈ ਨਹੀਂ ਵੀ ਇੱਕ ਸੂਟ ਤੇ ਸਾਰੀ ਵੀਡੀਓ ਬਣਾਵਾਂਗੇ, ਆਪਾਂ ਤਾਂ ਪੰਜ ਸੱਤ ਮਿੰਟਾਂ 'ਚ ਸਭ ਕੁਝ ਦਿਖਾ ਦਿੰਦੇ, ਸਾਰੀ ਦੁਕਾਨ ਦਿਖਾ ਦਿੰਦੇ ਆਪਾਂ। ਇੱਕ ਵੀਰ ਦੀ ਬੇਨਤੀ ਵੀਰ ਜੀ ਹੋਰ ਆਪਣੀ, ਜਿੰਨੇ ਮੇਰੇ ਵੀਰ ਭਰਾ ਵੀਡੀਓ ਦੇਖਦੇ ਆ ਸਾਰੇ, ਕਿੰਨੇ ਪਰਸੈਂਟ ਵੀ ਇਹਦੇ ਵਿੱਚੋਂ ਅੱਸੀ ਪਰਸੈਂਟ ਲੋਕ ਸਬਸਕ੍ਰਾਈਬ ਨਹੀਂ ਕਰ ਰਹੇ। ਉਹ ਆਪਾਂ ਨੂੰ YouTube channel ਦੱਸ ਰਿਹਾ ਹੈ ਇਹ ਵੀ ਘੱਟੋ ਘੱਟ ਸੌ ਚੋਂ ਸੋਲਾਂ ਪਰਸੈਂਟ ਲੋਕ ਸਬਸਕ੍ਰਾਈਬ ਕਰ ਰਹੇ ਆ, ਦੂਜੇ ਸਬਸਕ੍ਰਾਈਬ ਨਹੀਂ ਕਰਦੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰ ਬਣ ਕੇ, ਜਦੋਂ ਵੀਡੀਓ ਦੇਖਦੇ ਹੁੰਦੇ ਹੋ ਲਾਲ ਬਟਨ ਜ਼ਰੂਰ ਦੱਬ ਦਿਓ, ਸਬਸਕ੍ਰਾਈਬ ਕਰ ਦਿਓ, ਕਿਉਂਕਿ ਹਰ ਇੱਕ ਕੋਲੇ ਆਪਣੀ ਵੀਡੀਓ ਜਾ ਸਕੇ, ਸਸਤਾ ਤੇ ਵਧੀਆ ਕੱਪੜਾ ਦੇਖ ਸਕਣ ਲੋਕ। ਗਾਹਾਂ ਦੀ ਗਾਹਾਂ ਸ਼ੇਅਰ ਕਰਦੇ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰ ਜੀ। ਹੱਥ ਬੰਨ੍ਹ ਕੇ ਸਾਡੀ ਇਹੀ ਬੇਨਤੀ ਹੈ ਵੀ ਜਿਹੜੇ ਲੋਕ ਵੀਡੀਓ ਦੇਖਦੇ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਪੜਾ ਵੀਰ ਜੀ। ਪਹਿਲਾਂ ਤਾਂ ਆਪਣੀ ਆਹ ਜਾਮ ਸੀ ਵੀਰ ਜੀ, ਜਾਮ ਦੀ ਬੜੀ ਮੰਗ ਸੀ ਲੋਕਾਂ ਦੀ, ਆਪਾਂ ਉਹ ਮਾਲ ਮੰਗਵਾਇਆ ਵੀਰੇ। ਇਹਦੇ ਵਿੱਚ ਬਹੁਤ ਜ਼ਿਆਦਾ ਆਪਣੇ ਕੋਲ ਰੰਗ ਆ ਗਏ ਤੇ ਕੁਆਲਿਟੀ ਵੀਰੇ ਇੱਕ ਨੰਬਰ ਕੁਆਲਿਟੀ ਹੈ ਜਮਾ, ਬਹੁਤ ਵਧੀਆ ਕੁਆਲਿਟੀ ਮੰਗਾਈ ਹੈ ਆਪਾਂ। ਕੱਪੜਾ ਜਾਮ ਹੈ ਆਪਣੇ ਕੋਲੇ, ਜਾਮ ਵੀ ਹੈ, ਕਾਟਨ ਮਸਲੀਨ ਵੀ ਹੈ, ਫਿਊਨਾ ਵੀ ਹੈ। ਇਹਦੇ ਵਿੱਚ ਆਪਣੀ ਨਾ ਕਢਾਈ ਹੁੰਦੀ ਹੈ। ਆਪਣੇ ਪਿਆਰੇ ਕਸਟਮਰ ਇਹ ਕਹਿੰਦੇ ਸੀ ਵੀ ਸਾਨੂੰ ਇਹ ਬਹੁਤ ਜ਼ਰੂਰੀ ਹੈ। ਆਹ ਦੇਖੋ ਵੀਰ ਜੀ ਕੱਪੜਾ, ਇਹ ਜਾਮ ਹੈ, ਪੂਰੀ ਵਧੀਆ ਕਾਟਨ ਕੁਆਲਿਟੀ ਦੀ ਜਾਮ ਹੈ, ਵਧੀਆ ਜਮਾ। ਆਹ ਦੇਖੋ, ਬਹੁਤ ਵਧੀਆ ਇੱਕ ਨੰਬਰ ਕੁਆਲਿਟੀ ਹੈ। ਆਹ ਦੇਖੋ, ਜਿਹਦੇ ਵਿੱਚ ਪਲੇਨ ਹੈ, ਪਲੇਨ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਨਹੀਂ ਆਉਂਦੀ ਰੰਗ, ਇਹਨਾਂ ਨੂੰ ਸਾਰਾ ਰੰਗ ਜ਼ੂਮ ਕਰਕੇ ਰੰਗ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਰੰਗ ਦੇਖ ਲਓ, ਰੰਗ ਆਪਣੇ ਕੋਲੇ ਪੱਚੀ ਤੀਹ ਦਾ ਰੰਗ ਆਪਣੇ ਕੋਲ ਇਹ ਵਿੱਚ ਪਏ ਇਹਦੇ ਜਾਮ 'ਚ ਪਏ ਨੇ, ਕੁਛ ਕਾਟਨ ਮਸਲੀਨ 'ਚ ਹੈਗੇ ਨੇ ਆਪਣੇ ਕੋਲੇ, ਕੁਛ ਆਪਣੇ ਕੋਲੇ ਫਿਓਨਾ 'ਚ ਵੀ ਹੈਗੇ ਨੇ ਰੰਗ। ਰੰਗ ਆਪਾਂ ਹੁਣ ਸਾਰੇ ਹੌਲੀ ਹੌਲੀ ਪੂਰੇ ਕਰ ਲਾਂਗੇ, ਬਹੁਤ ਜ਼ਿਆਦਾ ਰੰਗ ਆਪਾਂ ਲੈ ਕੇ ਆਏ ਆ ਇਹ ਰੰਗ, ਕਿਉਂਕਿ ਇਹਦੀ ਮੰਗ ਸੀ ਗਾਹਕ ਦੀ ਵੀ ਇਹ ਪਲੇਨ ਕੱਪੜਾ ਸਾਨੂੰ ਚਾਹੀਦਾ, ਕਿਉਂ ਕਢਾਈਆਂ ਕਰਾਉਂਦੀਆਂ ਸਾਡੇ ਮਤਲਬ ਔਖਾ ਸੀ ਉਹਨਾਂ ਬੰਦਿਆਂ ਨੂੰ, ਕਿਉਂ ਅਗਲਾ ਕਹਿੰਦਾ ਦੂਜਾ ਕੱਪੜਾ ਤਾਂ ਸੋਥੋਂ ਲੈ ਲਿਆ ਤੇ ਅਸੀਂ ਸਾਫ ਵਾਸਤੇ ਕਿੱਥੇ ਜਾਈਏ, ਤਾਂ ਹੀ ਇਸ ਕਰਕੇ ਆਪਾਂ ਇਹ ਕੱਪੜਾ ਸਾਫ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ। ਇਹਦੇ ਵਿੱਚ ਸਾਰੇ ਰੰਗ ਹੈਗੇ ਨੇ, ਰੰਗ ਬਹੁਤ ਜ਼ਿਆਦਾ ਰੰਗ ਆਪਣੇ ਕੋਲ ਆ ਗਏ, ਜੇ ਕੋਈ ਰੰਗ ਰਹਿ ਗਏ ਉਹ ਆਪਾਂ ਦਿਖਾ ਵੀ ਦੇਵਾਂਗੇ।
ਫਿਰ ਵੀ ਜੀ ਆਪਾਂ ਕੱਪੜਾ ਪਹਿਲਾਂ ਵੀ ਸੀਗਾ ਆਪਣੇ ਕੋਲੇ, ਹੁਣ ਉਹ ਹੋਰ ਵੀ ਮੰਗਵਾਇਆ, ਡਿਜ਼ਾਈਨ ਹੋਰ ਆਏ ਨਾ। ਇਹ ਕਾਟਨ ਹੈ ਵੀਰ ਜੀ, ਪਿਓਰ, ਪੂਰਾ ਵਧੀਆ ਪਿਓਰ ਕਾਟਨ, ਕੁਆਲਿਟੀ ਬਹੁਤ ਵਧੀਆ ਜੀ ਤੇ ਚੀਜ਼ ਬਹੁਤ ਵਧੀਆ। ਇਹ ਰੇਟ ਬਹੁਤ ਮੰਦੇ ਆ ਇਹਦੇ। ਪਹਿਲੀ ਗੱਲ ਤਾਂ ਏਕੇ ਟੈਕਸ ਦਾ ਮਾਲ ਹੈ, ਦੇਖੋ ਜੀ ਏਕੇ ਟੈਕਸ ਦਾ ਮਾਲ ਹੈ। ਨੰਬਰ ਤਾਂ ਪਹਿਲਾਂ ਇਹਦਾ ਇਹ ਹੈ ਜੀ ਵੀ ਮਾਲ ਆਪਣੇ ਕੋਲੇ ਏਕਾ ਟੈਕਸ ਤੇ ਤਮੰਨਾ। ਆਹ ਦੇਖੋ ਜੀ, ਏਕੇ ਟੈਕਸ ਦਾ ਮਾਲ ਹੈ ਇਹ। ਇਹਦੀ ਕੁਆਲਿਟੀ ਬਾਈ ਬਹੁਤ ਵਧੀਆ ਕੁਆਲਿਟੀ ਇਹਦੀ, ਦੇਖੋ ਹੌਲਾ ਫੁੱਲ ਵਰਗਾ ਦਾ ਕੱਪੜਾ। ਪਹਿਲੀ ਗੱਲ ਤਾਂ ਵੀਰੇ ਇਹ ਕਾਟਨ ਹੈ, ਕਾਟਨ ਬੋਲਦਾ ਮੈਂ ਇਹਨੂੰ, ਕਾਟਨ ਹੈ ਪੂਰੀ ਵਧੀਆ ਪਿਓਰ ਕਾਟਨ। ਇਹ ਵੀ ਜੀ ਆਲ ਓਵਰ ਕੱਪੜਾ, ਇਹ ਇਹ ਕਾਟਨ ਦਾ ਆਲ ਓਵਰ ਕੱਪੜਾ ਹੈ। ਰੇਟ ਇਹਦਾ ਇੱਕੋ ਹੀ ਹੈ ਵੀਰ ਜੀ, ਭਾਵੇਂ ਤਾਂ ਆਲ ਓਵਰ ਲੈ ਲਓ, ਭਲੇ ਤੁਸੀਂ ਮੈਚਿੰਗ ਲੈ ਲਓ। ਆਪਣੇ ਕੋਲੇ ਮੈਚਿੰਗ ਵੀ ਬਹੁਤ ਰੰਗ ਪਏ। ਆਹ ਦੇਖੋ ਮੈਚਿੰਗ ਰੰਗ ਪਏ ਵੀਰੇ, ਸਾਰੇ ਰੰਗ ਹਾਂ ਮੈਚਿੰਗ। ਆਹ ਦੇਖੋ, ਆਹ ਦੇਖੋ ਮੈਚਿੰਗ ਰੰਗ, ਆਹ ਸਾਰੇ ਰੰਗ ਮੈਚਿੰਗ ਆ, ਖੋਲ ਕੇ ਦਿਖਾਵਾਂਗੇ।
ਖੋਲ ਕੇ ਦਿਖਾ।
ਭਾਵੇਂ ਲੈ ਲਓ ਆਲ ਓਵਰ, ਰੇਟ ਇਹਦਾ ਇੱਕੋ ਹੀ ਹੈ। ਇਹਦਾ ਰੇਟ ਵੀ ਜੀ ਆਪਾਂ ਤੁਹਾਨੂੰ ਸੱਤ ਸੌ ਰੁਪਿਆ ਲਾਵਾਂਗੇ, ਦੁਕਾਨਦਾਰ ਨੂੰ ਰਿਆਇਤ ਲਾਵਾਂਗੇ। ਸੱਤ ਸੌ ਰੇਟ ਹੈ ਵੀਰ ਜੀ ਇਹਦਾ, ਦੁਕਾਨਦਾਰ ਨੂੰ ਰਿਆਇਤ ਲਾਵਾਂਗੇ। ਲਓ ਜੀ, ਆਹ ਖੋਲ ਕੇ ਦਿਖਾ ਦਿੰਦੇ। ਤੇ ਇਹਦਾ ਰੇਟ ਇਹ ਹੈ। ਕੁਆਲਿਟੀ ਵੀਰੇ, ਕੁਆਲਿਟੀ ਨਾਲ ਕੋਈ ਉਹ ਨਹੀਂ ਹੈ, ਕੁਆਲਿਟੀ ਇੱਕ ਨੰਬਰ ਰੱਖਦੇ ਆਪਾਂ। ਉਹ ਨਹੀਂ ਹੈ ਵੀ ਇੱਕ ਖਰਾਬ ਹੋ ਕੱਪੜਾ, ਐ ਐ ਨਹੀਂ ਹੁੰਦਾ। ਆਹ ਦੇਖੋ ਵੀਰੇ, ਆਹ ਮੈਚਿੰਗ ਹੈ। ਪਹਿਲਾਂ ਆਪਾਂ ਤੁਹਾਨੂੰ ਆਲ ਓਵਰ ਦਿਖਾਇਆ ਸੀ ਤੇ ਇਹ ਮੈਚਿੰਗ ਹੈ। ਕੱਪੜਾ ਬਾਈ ਜੀ ਫੁੱਲ ਵਰਗਾ ਹੌਲਾ ਜਿਹਾ, ਪਤਾ ਹੀ ਨਹੀਂ ਲੱਗਦਾ ਵੀ ਕੱਪੜਾ ਹੈ ਕਿ ਨਹੀਂ ਹੈ। ਸਾਰੇ ਸੂਟ ਦਾ ਵਜਨ ਹੀ ਸਾਰਾ ਡੇਢ ਸੌ ਗ੍ਰਾਮ ਬਣ ਸਕਦਾ ਬਣੂ ਇਹਦਾ ਰੰਗ ਦਾ ਵਜਨ ਇਹਦਾ। ਇਹ ਆਹ ਚੀਜ਼ ਹੈ ਇਹਦੀ। ਇਹ ਇਹਦੀ ਬਾਟਮ ਵੀਰੇ, ਆਹ ਆ ਗਈ ਬਾਟਮ ਇਹਦੀ, ਪੂਰੀ ਵਧੀਆ ਲੈਂਥ ਹੈ, ਕੋਈ ਨਹੀਂ ਘੱਟ ਨਹੀਂ ਹੈ ਇਹ ਵੀ ਘੱਟ ਹੋਵੇ। ਤੇ ਆ ਆ ਇਹਦੀ ਬਾਟਮ ਆ ਗਈ ਵੀਰੇ, ਦੇਖੋ ਕਿੰਨਾ ਸੋਹਣਾ ਕੱਪੜਾ ਬਾਈ ਜੀ, ਦੇਖੋ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜਮਾ ਪੂਰਾ ਵਧੀਆ। ਇਹ ਦੋਨੇ ਕੰਪਨੀਆਂ 'ਚ ਹੀ ਆਇਆ ਵੀਰ ਜੀ ਆਪਣੇ ਕੋਲੇ, ਤਮੰਨਾ ਕੰਪਨੀ 'ਚ ਵੀ ਹੈਗਾ ਤੇ ਏਕੇ ਟੈਕਸ ਕੰਪਨੀ 'ਚ ਵੀ ਹੈਗਾ। ਜਿਹੜਾ ਲੋੜ ਹੈ, ਜਿਹੜਾ ਕੰਪਨੀ ਚਾਹੀਦੀ ਹੈ, ਉਹ ਆਪਾਂ ਲੈ ਸਕਦੇ ਹਾਂ। ਇਹਦੇ ਵਿੱਚ ਦੇਖੋ ਵੀਰੇ, ਆਹ ਤਾਂ ਆਪਣੇ ਕੋਲੇ ਆਲ ਓਵਰ ਆ ਕੇ ਦੇਖੋ, ਆਲ ਓਵਰ ਰੰਗ ਹੈ ਵੀਰੇ, ਦੇਖੋ ਆਹ ਦੇਖੋ, ਆਹ ਆਲ ਓਵਰ ਰੰਗ ਹੈ ਵੀਰੇ, ਕਿੰਨੇ ਸੋਹਣੇ ਰੰਗ ਹੈ ਵੀਰੇ। ਇਕੱਲਾ ਇਕੱਲਾ ਡਿਜ਼ਾਈਨ ਦੇਖੋ ਵੀਰੇ, ਐਂ ਲੈ ਕੇ ਆ ਚੁੱਕ ਚੁੱਕ ਕੇ ਵੀਰੇ। ਆਹ ਦੇਖੋ, ਆਹ ਦੇਖੋ ਕੱਲਾ ਕੱਲਾ ਰੰਗ ਦੇਖੋ ਕਿੰਨੇ ਸੋਹਣੇ ਆ। ਇਹ ਆਹ ਮੈਚਿੰਗ ਹੈ ਵੀਰੇ। ਇਹ ਆਪਣਾ ਰੇਟ ਸੱਤ ਸੌ ਰੁਪਏ ਰੇਟ ਹੈ ਵੀਰ ਜੀ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਆਪਾਂ ਲਾਵਾਂਗੇ ਲੈਸ। ਫਿਰ ਵੀ ਇੱਕ ਕਾਟਨ ਮਸਲੀਨ ਆਈ ਆਪਣੇ ਕੋਲੇ ਹੋਰ, ਆਪਾਂ ਲੈ ਕੇ ਆਏ ਆ ਏਕੇ ਟੈਕਸ ਦਾ ਕੱਪੜਾ। ਆਹ ਦੇਖੋ ਵੀਰ ਜੀ, ਆਹ ਦੇਖੋ ਏਕੇ ਟੈਕਸ ਦਾ ਕੱਪੜਾ ਹੈ, ਉੱਤੇ ਮੋਹਰ ਦੇਖ ਲਓ ਏਕੇ ਟੈਕਸ ਦੀ। ਆਹ ਦੇਖੋ ਇਹ ਮਿਸ ਸ਼ਿਮਰ ਹੈ ਵੀਰ ਜੀ, ਸ਼ਿਮਰ, ਸ਼ਿਮਰ ਦਾ ਸੂਟ ਹੈ ਵੀਰ ਜੀ ਇਹ। ਤੁਹਾਨੂੰ ਦਿਖਾਉਣੇ ਆਪਾਂ।
ਆਹ ਦੇਖੋ, ਇਹਨੂੰ ਜ਼ੂਮ ਕਰਕੇ ਦਿਖਾ ਦੇ। ਆਹ ਦੇਖੋ ਵੀਰ, ਜ਼ੂਮ ਕਰਕੇ ਦੇਖ ਲਓ, ਸ਼ਿਮਰ ਹੈ ਵੀਰ ਜੀ, ਸ਼ਿਮਰ। ਏਕੇ ਟੈਕਸ ਦੀ ਸ਼ਿਮਰ ਆਈ ਹੈ, ਨਾਲ ਦੁਪੱਟਾ ਪਿਓਰ ਦਾ ਵਧੀਆ ਇੱਕ ਨੰਬਰ ਵਰਕ ਕੀ ਦਾ ਪ੍ਰਿੰਟ ਦੁਪੱਟਾ ਹੈ ਵੀਰੇ, ਨਾਲ ਦੁਪੱਟਾ ਹੈ ਵਧੀਆ ਇਹਦਾ। ਤੁਹਾਨੂੰ ਦੁਪੱਟਾ ਵੀ ਦਿਖਾਉਣੇ ਵੀਰੇ। ਇਹ ਦੁਪੱਟਾ ਦੇਖੋ ਵੀਰੇ ਕਿੰਨਾ ਸ਼ਾਨਦਾਰ ਹੈ, ਪਿਓਰ ਦਾ ਦੁਪੱਟਾ ਹੈ ਬਾਈ ਜੀ, ਜਮਾ ਪਿਓਰ। ਆ ਦੇਖੋ, ਪਿਓਰ ਦਾ ਦੁਪੱਟਾ ਹੈ ਜਮਾ ਪਿਓਰ ਦਾ ਦੁਪੱਟਾ। ਦੇਖੋ, ਚੈੱਕ ਕਰੋ, ਇਹ ਐਸ ਢੰਗ ਨਾਲ ਕਰ ਲੈਣਾ। ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਵੀਰੇ, ਸਵਾ ਦੋ ਮੀਟਰ, ਢਾਈ ਮੀਟਰ ਦਾ ਦੁਪੱਟਾ ਹੀ ਹੈ ਇਹਦਾ। ਇਹਦਾ ਰੇਟ ਵੀ ਇਹਦਾ ਰੇਟ ਵੀ ਵੀਰ ਜੀ ਸੱਤ ਸੌ ਰੁਪਿਆ ਲਾਵਾਂਗੇ। ਕੁਆਲਿਟੀ ਚੈੱਕ ਕਰੋ, ਏਕੇ ਟੈਕਸ ਦਾ ਕੱਪੜਾ ਹੈ ਵੀਰ ਜੀ ਇਹ, ਪੂਰਾ ਵਧੀਆ ਕੁਆਲਿਟੀ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਵਾਂਗੇ। ਦੋਨੇ ਪਾਸੋਂ ਇਹਦੇ ਦੇਖੋ ਵੀਰੇ, ਇਧਰੋਂ ਵੀ ਕਢਾਈ ਹੈ, ਇੱਕੋ ਚੀਜ਼ ਹੈ। ਦੇਖੋ ਵੀਰੇ, ਇਧਰੋਂ ਵੀ ਹੈ, ਉਧਰੋਂ ਵੀ ਹੈ। ਆ ਦੇਖੋ, ਆਹ ਫਰੰਟ ਮੰਨਦਾ ਵੀਰੇ, ਫਰੰਟ ਦੇਖ ਲਓ ਤੇ ਦੂਜੇ ਪਾਸੇ ਵੀ ਕਢਾਈ ਹੈ ਇਹਦੀ। ਇਹ ਆ ਆਪਣੇ ਕੋਲੇ ਰੰਗ ਹੈ ਵੀਰ ਜੀ, ਜਿੰਨੇ ਮਰਜ਼ੀ ਰੰਗ ਲੈ ਲਓ, ਰੰਗਾਂ ਆਪਣੇ ਕੋਲੇ ਵਾਧੂ ਪਏ ਹੈ, ਜਿੰਨੇ ਮਰਜ਼ੀ ਲੈ ਲਓ। ਆ ਦੇਖੋ, ਏਕੇ ਟੈਕਸ ਦਾ, ਇਹਦਾ ਰੇਟ ਵੀ ਜੀ ਸੱਤ ਸੌ ਰੁਪਿਆ। ਦੁਕਾਨਦਾਰ ਨੂੰ ਆਪਾਂ ਲਾਵਾਂਗੇ ਲੈਸ ਵੀਰ ਜੀ। ਇੱਕ ਆਪਣੇ ਕੋਲੇ ਆਹ ਪਹਿਲਾਂ ਵੀ ਵੇਚਦੇ ਆ, ਹੁਣ ਮਾਲ ਹੋਰ ਆ ਗਿਆ ਆਪਣੇ ਕੋਲੇ, ਜਿਹਦਾ ਦੁਪੱਟਾ ਸੀ ਕੋਟਾ ਡੋਰੀ, ਇਹਦਾ ਦੁਪੱਟਾ ਵੱਜਦਾ ਆਪਣਾ। ਇਹ ਮਾਲ ਇੰਨਾ ਵਿਕ ਰਿਹਾ, ਪੂਰਾ ਨਹੀਂ ਆ ਰਿਹਾ ਵੀਰ ਜੀ। ਤੇ ਕੁਆਲਿਟੀ ਤੁਹਾਨੂੰ ਕਰਾਉਣੇ ਚੈੱਕ, ਕੁਆਲਿਟੀ ਚੈੱਕ ਕਰੋ। ਇਹ ਆਹ ਸੀ ਵੀਰ ਜੀ, ਇਹ ਪਹਿਲਾਂ ਤਾਂ ਆਲ ਓਵਰ ਵੀ ਆਉਂਦਾ ਸੀ, ਹੁਣ ਇਹ ਮੈਚਿੰਗ ਵੀ ਆਉਣ ਲੱਗ ਗਏ ਵੀਰੇ। ਚੈੱਕ ਕਰੋ, ਕੱਪੜਾ ਵਧੀਆ ਮਲਾਈ ਵਰਗਾ ਕੱਪੜਾ ਵੀਰ ਜੀ ਇਹ। ਇਹ ਕਰੋ ਚੈੱਕ, ਦੇਖੋ ਕਿੰਨਾ ਸ਼ਾਨਦਾਰ ਕੱਪੜਾ। ਆ ਇਹਦੀ ਬਾਟਮ ਹੈ ਵੀਰੇ ਤੇ ਆ ਇਹਦਾ ਦੁਪੱਟਾ ਹੈਗਾ, ਕੋਟਾ ਡੋਰੀ ਦਾ ਦੁਪੱਟਾ। ਦੇਖੋ, ਦੇਖੋ ਕਿੰਨਾ ਸ਼ਾਨ ਦੁਪੱਟੇ ਦੀ ਸਾਈਜ਼ ਦੇਖੋ ਬਾਈ ਜੀ, ਕਿੱਡਾ ਦੁਪੱਟਾ, ਕੋਟਾ ਡੋਰੀ ਦਾ ਦੁਪੱਟਾ, ਪੂਰਾ ਸ਼ਾਨਦਾਰ ਦੁਪੱਟਾ ਜਮਾ, ਦੇਖੋ ਪੂਰਾ ਵਧੀਆ। ਤੇ ਇਹਦੇ ਵਿੱਚ ਵੀ ਜੀ ਰੰਗ ਬਹੁਤ ਪਏ ਆਪਣੇ ਕੋਲੇ। ਆਹ ਦੇਖੋ ਵੀ ਜੀ ਰੰਗ ਦੇਖੋ, ਆਹ ਦੇਖੋ ਵੀ ਜੀ ਰੰਗ, ਆਹ ਦੇਖੋ ਵੀ ਜੀ ਰੰਗ, ਆਹ ਰੰਗ ਬਹੁਤ ਪਿਆ, ਇੱਧਰ ਵੀ ਬਹੁਤ ਪਿਆ ਵੀਰੇ ਰੰਗ। ਦੋਨੇ ਦੋਨੇ ਤਿੰਨੇ ਅਲਮਾਰੀਆਂ ਬਾਈ ਜੀ ਭਰੀਆਂ ਪਈਆਂ, ਚੈੱਕ ਕਰ ਲਓ। ਮਾਲ ਬਹੁਤ ਵੱਡੀ ਕੁਆਂਟੀਟੀ 'ਚ ਪਿਆ, ਤਿੰਨੇ ਅਲਮਾਰੀਆਂ ਭਰੀਆਂ ਪਈਆਂ ਵੀਰੇ, ਪੂਰਾ ਵਧੀਆ ਵੱਡੀ ਕੁਆਂਟੀਟੀ 'ਚ ਮਾਲ ਹੈ ਆਪਣੇ ਕੋਲੇ, ਜਿੰਨਾ ਮਰਜ਼ੀ ਲੈ ਲਓ। ਤੇ ਇਹ ਕੋਟਾ ਡੋਰੀ ਵਾਲਾ ਦੁਪੱਟਾ ਹੈ, ਪੂਰੀ ਮੰਗ ਸੀ, ਗਾਹਕ ਨੂੰ ਬਹੁਤ ਜ਼ਿਆਦਾ ਮੰਗਦਾ ਸੀ ਇਹ, ਹੁਣ ਫੇਰ ਫਿਰ ਆਪਾਂ ਮੰਗਾਇਆ ਇਹ। ਇਹ ਆ ਉਹ ਤਾਂ ਸੀ ਵੀਰ ਜੀ, ਦੇਖੋ ਆਹ ਤਾਂ ਮੈਚਿੰਗ ਦਿੱਤਾ ਸੀ, ਮੈਚਿੰਗ ਸੀ ਆਪਣੇ ਕੋਲੇ, ਮੈਚਿੰਗ ਵੀ ਹੈਗਾ ਇਹ, ਇਹ ਆਲ ਓਵਰ ਵੀ ਹੈਗਾ। ਤੇ ਆਹ ਸੂਟ ਬਾਈ ਜੀ ਆਲ ਓਵਰ ਹੈ, ਚੈੱਕ ਕਰ ਲਓ। ਜਿਹੜਾ ਹੁਣ ਸੂਟ ਦਿਖਾਵਾਂਗੇ ਇਹ ਇਹ ਵੀ ਜੀ ਆਲ ਓਵਰ ਹੈ। ਪਹਿਲਾਂ ਤੁਹਾਨੂੰ ਦਿਖਾਇਆ ਸੀ ਮੈਚਿੰਗ, ਕਰੋ ਚੈੱਕ ਵੀਰੇ, ਆ ਦੇਖੋ, ਇਹ ਆਹ ਆਲ ਓਵਰ ਸੂਟ ਹੈ ਵੀਰੇ। ਦੇਖੋ ਕੱਪੜਾ ਬਾਈ ਜੀ ਮਲਾਈ ਵਰਗਾ ਕੱਪੜਾ ਹੈ, ਪੂਰਾ ਫੁੱਲ ਵਧੀਆ ਇੱਕ ਨੰਬਰ। ਤੇ ਆਹ ਦੁਪੱਟਾ ਦੇਖੋ ਵੀ ਜਿਹੜਾ ਕਿੰਨਾ ਸ਼ਾਨਦਾਰ ਦੁਪੱਟੇ ਦੀ ਅ, ਰੰਗ ਦੇਖੋ ਬਾਈ ਜੀ, ਕਿੰਨਾ ਸ਼ਾਨਦਾਰ ਦੁਪੱਟਾ ਹੈ। ਕੋਟੇ ਡੋਰੀਏ ਦਾ ਪਿਓਰ ਦੁਪੱਟਾ ਵੀਰ ਜੀ ਇਹ ਜਮਾ। ਆਹ ਦੇਖੋ, ਕਿੰਨਾ ਸ਼ਾਨਦਾਰ ਹੈ ਦੇਖੋ ਬਾਈ। ਇੱਕ ਵੀ ਜੀ ਆਪਣੇ ਕੋਲੇ ਹੋਰ ਆਰਟੀਕਲ ਆਇਆ ਨਵਾਂ, ਦੁਪੱਟੇ ਤੋਂ ਬਿਨਾ ਮੈਚਿੰਗ ਹੈ ਵੀਰ ਜੀ ਇਹ। ਰੇਟ ਇਹਦਾ ਸਾਢੇ ਚਾਰ ਸੌ ਰੁਪਿਆ। ਕੁਆਲਿਟੀ ਚੈੱਕ ਕਰੋ, ਇਹ ਵੀ ਸ਼ਿਮਰ ਦੀ ਕੁਆਲਿਟੀ ਹੈ ਵੀਰ ਜੀ ਇਹ। ਇਹ ਆਹ ਦੇਖੋ ਜੀ, ਆਹ ਦੇਖੋ ਕਿੰਨਾ ਸ਼ਾਨਦਾਰ ਅਮ, ਕੱਪੜਾ ਹੈਗਾ। ਕੱਪੜਾ ਬਾਈ ਕੰਚ ਵਰਗਾ ਕੱਪੜਾ ਜਿਵੇਂ ਪੂਰਾ ਵਧੀਆ ਪਿਓਰ। ਇਹ ਆ ਆ ਇਹਦੀ ਬਾਟਮ ਹੈ ਵੀਰੇ ਕੱਪੜੇ ਦੀ। ਕੱਪੜਾ ਪੂਰਾ ਸ਼ਾਨਦਾਰ ਹੈ, ਕੱਪੜੇ 'ਚ ਕੋਈ ਨੁਕਸ ਨਹੀਂ ਹੈਗਾ। ਦੇਖੋ ਕੱਪੜਾ ਦੇਖੋ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਇਹਦਾ ਰੇਟ ਵੀ ਜੀ ਸਾਢੇ ਚਾਰ ਸੌ ਰੁਪਏ। ਤੇ ਆਪਣੇ ਕੋਲੇ ਹੋਰ ਵੀ ਬਹੁਤ ਜ਼ਿਆਦਾ ਉਹ ਹੈ ਸਮਾਨ ਪਿਆ ਹੈ। ਵੀਡੀਓ ਬਹੁਤ ਲੰਮੀ ਵਗ ਜਾਂਦੀ ਹੈ ਵੀਰ ਜੀ, ਤੇ ਫਿਰ ਦੇਖਣ ਵਾਲੇ ਕਹਿੰਦੇ ਵੀ ਇਹ ਮਤਲਬ ਇਹ ਬਾਹਲਾ ਟਾਈਮ ਲਾਉਂਦੇ ਆ, ਦੇਖ ਕੇ ਵੀ ਅਗਲਾ ਕੀ ਕਰੂ ਫਿਰ ਜਦੋਂ ਬੰਦੇ ਦਾ ਚਿੱਤ ਅੱਕ ਜਾਂਦਾ ਜੀ। ਤੇ ਆਪਾਂ ਕੱਲ ਨੂੰ ਜਾਂ ਪਰਸੋਂ ਤੁਹਾਨੂੰ ਵੀਡੀਓ ਫਿਰ ਫਿਰ ਪਾ ਦਿਆਂਗੇ। ਮਾਲ ਆਪਣੇ ਕੋਲੇ ਬਹੁਤ ਹੈ। ਅਹ ਜਿਵੇਂ ਆਹ ਦੇਖੋ ਵੀ ਜੀ, ਇੱਧਰ ਦੇਖੋ, ਆਪਣੇ ਕੋਲ ਕਾਟਨ ਵਗੈਰਾ ਬਹੁਤ ਵੱਡੀ ਪੱਧਰ ਤੇ ਮਾਲ ਪਿਆ, ਪੂਰਾ ਵਧੀਆ ਰਿਆਇਤ ਨਾਲ ਮਾਲ। ਦੁਪੱਟੇ ਵਾਲੇ ਲੈ ਲਓ ਭਾਵੇਂ ਭਾਵੇਂ ਦੂਜਾ ਲੈ ਲਓ, ਤੇ ਆਪਣੇ ਕੋਲ ਸਾਰੇ ਪਏ ਹੈ। ਤੇ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਪਹਿਲਾਂ ਸ਼ੁਰੂ 'ਚ ਵੀ ਕੀਤੀ ਸੀ ਤੇ ਹੁਣ ਵੀ ਕਰਦੇ ਆਂ, ਜਿਹੜਾ ਵੀਰ ਜੀ ਮੇਰਾ ਵੀਡੀਓ ਦੇਖਦਾ ਹੈ ਵੀਰ ਬਣ ਕੇ, ਉਹ ਲਾਲ ਬਟਨ ਜ਼ਰੂਰ ਦੱਬੋ, ਸਬਸਕ੍ਰਾਈਬ ਕਰੋ ਵੀਰ ਬਣ ਕੇ। ਅਹ ਕੁਛ ਪਰਸੈਂਟ ਘੱਟ ਆਪਾਂ ਜਿਹੜੇ ਦੇਖਦੇ ਆ ਮੇਰੇ ਵੀਰ, ਉਹ ਤਾਂ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰੋ ਵੀਰ ਬਣ ਕੇ। ਤੇ ਆਪਾਂ ਕੱਲ ਨੂੰ ਫਿਰ ਮਿਲਾਂਗੇ, ਕੋਈ ਗੱਲ ਨਹੀਂ, ਮਾਲ ਬਹੁਤ ਪਿਆ, ਹਜੇ ਦਿਖਾਇਆ ਨਹੀਂ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।